ਐਸਡੀਐਮ ਸਾਹਿਬ ਡੇਰਾ ਬਾਬਾ ਨਾਨਕ ਬਾਬਾ ਬਲਬੀਰ ਸਿੰਘ ਸਨਮਾਨਿਤ ਕਰ ਰਹੇ ਹਨ। ਜੋ ਬੋਲੇ ਸੋ ਨਿਹਾਲ। ਸਨਮਾਨਿਤ ਕਰਨ ਜਾ ਰਹੇ ਹਨ। ਜੋ ਬੋਲੇ ਸੋ ਨਿਹਾਲ ਨੂੰ ਸਨਮਾਨਿਤ ਕਰ ਰਹੇ ਹਨ ਬਾਬਾ ਰਜਿੰਦਰ ਸਿੰਘ ਜੀ ਬੇਦੀ ਸਾਹਿਬ ਸਨਮਾਨਿਤ ਕਰ ਰਹੇ ਹਨ। ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਗੁਰੂ ਨਾਨਕ ਜੀ ਦੇਵ ਜੀ ਦੇ ਸੁਪੁੱਤਰ ਸ੍ਰੀ ਬਾਬਾ ਲਖਮੀ ਦਾਸ ਜੀ ਦਾ ਅੱਜ ਜਨਮ ਦਿਨ ਇੱਥੇ ਮਨਾਇਆ ਜਾ ਰਿਹਾ ਹੈਗਾ ਤੇ ਇਹ ਸਾਰਾ ਜਿਹੜਾ ਆਰਗੇਨਾਈਜੇਸ਼ਨ ਜਿਹਦੀ ਕੀਤੀ ਹੈਗੀ ਹੈ, ਬਾਬਾ ਸ਼੍ਰੀ ਚੰਦ ਚੈਰੀਟੇਬਲ ਟਰਸਟ ਨੇ ਕੀਤੀ ਹੈ। ਤੇ ਅੱਜ ਜਿਹੜੀ ਆਪਣੀ ਸੰਗਤ ਹੈਗੀ ਹੈ, ਵੱਡੀ ਸੰਖਿਆ 'ਚ ਆ ਕੇ ਇੱਥੇ ਦਰਸ਼ਨ ਦਿੰਦੀ ਹੈਗੀ ਹੈ। ਤੇ ਮੈਂ ਸਭ ਤੋਂ ਪਹਿਲਾਂ ਪੂਰੀ ਸੰਗਤ ਨੂੰ ਵਧਾਈਆਂ ਦਿੰਦਾ ਹਾਂ ਅੱਜ ਬਾਬਾ ਲਖਮੀ ਦਾਸ ਜੀ ਦੇ ਜਨਮ ਦਿਨ ਤੇ। ਤੇ ਮੈਂ ਬਾਬਾ ਰਜਿੰਦਰ ਸਿੰਘ ਬੇਦੀ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਅੱਜ ਦੇ ਦਿਵਸ ਤੇ। ਸਤਿ ਸ਼੍ਰੀ ਅਕਾਲ।
ਹਰਵੰਤ ਸਿੰਘ ਜੀ ਵਿਸ਼ਰੀ ਜਥਾ ਆਇਆ ਦਸ ਮਿੰਟ ਵਾਸਤੇ ਡੇਢ ਵਜੇ ਤੱਕ ਆਪ ਜੀ ਨੂੰ ਬਾਬਾ ਜੀ ਇਤਿਹਾਸ ਵਿੱਚੋਂ ਕਵਿਤਾ ਦੁਆਰਾ ਨਿਹਾਲ ਕਰਨਗੇ। ਡੇਢ ਵਜੇ ਬਾਬਾ ਸ੍ਰੀ ਚੰਦ ਜੀ ਦਾ ਆਪਾਂ ਆਰਤਾ ਗਾਇਨ ਕਰਾਂਗੇ। ਉਸ
ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਬਾਬਾ ਜੀ ਸ਼੍ਰੀ ਚੰਦ ਕਹਿੰਦੇ, ਰੱਬ ਦੀ ਜੋ ਰਜ਼ਾ ਨ ਰਹਿੰਦੇ, ਅੰਤ ਨੂੰ ਦੁੱਖੜੇ ਸਹਿੰਦੇ, ਕਰਦੇ ਮਨ ਮਰਜ਼ੀ ਆ, ਡੁੱਬਦੇ ਨੇ ਪਾਪ ਬੇੜੀ ਅਮਲਾਂ ਦੀ ਤਰਦੀ ਆ, ਡੁੱਬਦੇ ਹੈ ਪਾਪ ਬੇੜੀ। ਲక్ష్ਮੀ ਚੰਦ ਕੋਲੇ ਬਹਿ ਗਏ, ਕਹੇ ਹੋਏ ਬੋਲ ਨੇ ਬਹਿ ਗਏ, ਕਰਕੇ ਤਿਆਰਾ ਬਹਿ ਗਏ, ਬੋਲ ਪੁਗਾਵਾਂਗਾ, ਲੇਖਾ ਮੈਂ ਦੇਣ ਲਈ ਵੀਰਾ ਛੇਤੀ ਹੀ ਜਾਵਾਂਗਾ, ਲੇਖਾ ਮੈਂ ਦੇਣ ਲਈ ਵੀਰਾ।
ਓ ਬਾਬਾ ਜੀ ਸ਼੍ਰੀ ਚੰਦ ਕਹਿੰਦੇ, ਰੱਬ ਦੀ ਜੋ ਰਜ਼ਾ ਨ ਰਹਿੰਦੇ, ਅੰਤ ਨੂੰ ਦੁੱਖੜੇ ਸਹਿੰਦੇ, ਕਰਦੇ ਮਨ ਮਰਜ਼ੀ ਆ, ਡੁੱਬਦੇ ਹੈ ਪਾਪ ਬੇੜੀ ਅਮਲਾਂ ਵੀ ਭਰਦੀ ਆ, ਹਾਮੀ ਦਰਗਾਹ ਵੀ ਭਰਦੀ ਆ, ਡੁੱਬਦੇ ਨੇ ਪਾਪ ਬੇੜੀ ਅਮਲਾਂ ਦੀ ਤਰਦੀ ਆ, ਡੁੱਬਦੇ ਨੇ ਪਾਪ ਬੇੜੀ।
ਪਤਨੀ ਨੂੰ ਕੋਲ ਬਹਾ ਕੇ ਕਹਿੰਦੇ ਉਹ ਗੱਲ ਸੁਣਾ ਕੇ, ਆਇਆ ਮੈਂ ਬੋਲ ਪਕਾ ਕੇ ਤੋੜ ਚੜਾਵਾਂਗਾ, ਲੇਖਾ ਮੈਂ ਦੇਣ ਲਈ ਵੀਰਾ ਛੇਤੀ ਹੀ ਜਾਵਾਂਗਾ।
ਚੈਰੀਟੇਬਲ ਟਰਸਟ ਵੱਲੋਂ ਜਿਤਨੀ ਵੀ ਰੱਬ ਵਰਗੀ ਸੰਗਤ ਆਈ, ਸਮੂਹ ਸੰਗਤ ਦਾ ਕੋਟਾਨ ਕੋਟਾਨ ਧੰਨਵਾਦ। ਅੱਗੇ ਬਾਬਾ ਜੀ ਉਹਨਾਂ ਨੇ, ਭਾਈ ਭੁਪਿੰਦਰ ਸਿੰਘ ਜੀ ਉਹਨਾਂ ਨੇ ਅਰਦਾਸ ਕੀਤੀ ਹੈ, ਤੁਸੀਂ ਵੀ ਅਰਦਾਸ ਕਰਕੇ ਜਾਇਓ ਕਿ ਸਤਿਕਾਰਯੋਗ ਬਾਬਾ ਜੀ ਨੂੰ ਸਤਿਗੁਰੂ ਜੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣ। ਮਾਤਾ ਜੀ ਆਤਮਜੀਤ ਕੌਰ ਜੀ ਉਹਨਾਂ ਨੂੰ ਸਤਿਗੁਰੂ ਜੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਣ।
ਜੈ ਸ਼੍ਰੀ ਹਰਚੰਦਰ ਦੇਵਾ ਸੁਆਮੀ, ਜੈ ਸ਼੍ਰੀ ਹਰਚੰਦਰ ਦੇਵਾ। ਸੁਰ ਨਰ ਮੁਨਿ ਜਨ ਸੇਵਤ, ਸੁਰ ਨਰ ਮੁਨਿ ਜਨ ਸੇਵਤ, ਸੰਤਨ ਕੇ ਸਾਹਿਬਾ। ਹਰਿ ਓਮ ਜੈ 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 ਸ਼੍ਰੀ ਹਰਚੰਦਰ ਦੇਵਾ। ਕਲ ਯੁਗ ਘੋਰ ਅੰਧੇਰ ਦੇਖ ਕਰ ਧਰਿਓ ਅਵਤਾਰਾ, ਸੁਆਮੀ ਧਰਿਓ ਅਵਤਾਰਾ। ਸ਼ੰਕਰ ਰੂਪ ਸਦਾ ਸ਼੍ਰੀ ਹਰਚੰਦਰ ਦੇਵਾ। ਜੋਗਿੰਦਰ ਅਵਧੂਤ ਸਦਾਨੁ ਬਾਲਕ ਬ੍ਰਹਮਚਾਰੀ, ਸੁਆਮੀ ਬਾਲਕ ਬ੍ਰਹਮਚਾਰੀ।
ਸਮੂਹ ਸੰਗਤ ਦੀ ਅਰਦਾਸ, ਬੇਨਤੀ, ਪ੍ਰਾਰਥਨਾ ਰਜੋਈ ਚੌਧਰੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪ ਜੀ ਦੇ ਸੁਪੁੱਤਰ ਬਾਬਾ ਲਖਮੀ ਚੰਦ ਜੀ ਦੇ ਜਨਮ ਦਿਨ ਨੂੰ ਮਨਾਉਂਦੇ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਸਤਿਕਾਰਯੋਗ ਬਾਬਾ ਜੀ ਬਾਬਾ ਰਜਿੰਦਰ ਸਿੰਘ ਜੀ ਬੇਦੀ ਸਾਹਿਬ ਤਥਾ ਸਾਰੇ ਪਰਿਵਾਰ ਵੱਲੋਂ ਮਿਲ ਕਰਕੇ ਸਤਿਗੁਰੂ ਜੀ ਪਰਸੋਂ ਰੋਜ਼ ਤੋਂ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਅਖੰਡ ਜਾਪ ਰਮ ਸੰਗਤ ਦੇ ਭੋਗ ਤੋਂ ਉਪਰੰਤ ਆਪ ਜੀ ਦੇ ਪਾਵਨ ਪਵਿੱਤਰ ਦਰਬਾਰ ਵਿਖੇ ਕੀਰਤਨ ਦਰਬਾਰ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ ਦੇ ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁਖ।
ਜੋ ਬੋਲੇ ਸੋ ਨਿਹਾਲ।
ਬਾਬਾ ਜੀ, ਅੱਜ ਬਾਬਾ ਲਖਮੀ ਚੰਦ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਜੀ, ਉਸ ਬਾਰੇ ਜੀ।
ਅੱਜ ਜੀ ਸਾਡੇ ਬਜ਼ੁਰਗ ਬਾਬਾ ਲਖਮੀ ਚੰਦ ਜੀ ਦਾ ਜਨਮ ਦਿਹਾੜਾ, ਜਿੱਥੋਂ ਸਾਡੀ ਬੇਦੀ ਬੰਸ ਜਿਹੜੀ ਅੰਸ਼ ਆ, ਉਹ ਬਾਬਾ ਲਖਮੀ ਚੰਦ ਗੁਰੂ ਨਾਨਕ ਦੇਵ ਦੇ ਦੂਸਰੇ ਛੋਟੇ ਪੁੱਤਰ ਤੋਂ ਚਾਲੂ ਹੋਈ ਆ। ਅਸੀਂ ਉਹ ਗੁਰੂ ਨਾਨਕ ਦੇਵ ਜੀ ਅੰਸ਼ ਦੀ ਸੋਲ੍ਹਵੀਂ ਪੀੜ੍ਹੀ ਆ। ਹੁਣ ਸਾਡੀ ਸਤਾਰ੍ਹਵੀਂ ਪੀੜ੍ਹੀ ਚੱਲਣ ਡਈ ਆ। ਆਪਣੇ ਸਾਰੇ ਜਿੰਨੇ ਵੀ ਹੈਗੇ ਨੇ, ਅਸੀਂ ਬਾਬਾ ਲਖਮੀ ਚੰਦ ਦਾ ਜਨਮ ਦਿਨ ਜਿਹੜਾ ਉਹ ਬਸੰਤ ਪੰਚਮੀ ਵਾਲੇ ਦਿਨ ਹੋਇਆ ਸੀ ਤੇ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾ ਮਨਾਉਂਦੇ ਆ ਤੇ ਹਰ ਸੰਗਤ ਨੂੰ ਜਾ ਕੇ, ਬਹੁਤ ਬੱਚਿਆਂ ਨੂੰ ਵਜ਼ੀਫੇ ਦੇਈਦੇ ਆ, ਹੋਰ ਕੰਮ ਕਰੀਦੇ ਆ, ਜਿਹੜੇ ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜੇ ਆ ਨਾ ਸਾਰੇ ਸਾਡੇ ਪਰਿਵਾਰ ਵੱਲੋਂ ਕੀਤੇ ਜਾਂਦੇ ਆ। ਹੋਰ ਅਸੀਂ ਇਸ ਵਾਰੀ ਜਿਹੜਾ ਹੈਗਾ ਇਕਵੰਜਾ ਸਕੂਲ ਦੇ ਬੱਚਿਆਂ ਨੂੰ government secondary school Dera Baba Nanak girls ਦੇ ਬੱਚਿਆਂ ਨੂੰ ਦਿੱਤਾ। ਹੋਰ ਦਿੱਤਾ ਆਪਣੇ ਇੱਕ ਵਾਟਰ ਕੂਲਰ ਜਿਹੜਾ ਉਹ ਸਿੰਘਪੁਰਾ ਸਕੂਲ ਨੂੰ ਦਿੱਤਾ। ਹੋਰ ਵੀ ਜਿਹੜਾ ਕੁਝ ਅਸੀਂ ਹੈਗਾ ਸਹੂਲਤਾਂ ਜਿਹੜੀਆਂ ਨੇ ਸਾਡੇ ਕੋਲ ਜੋ ਸਰੇਗਾ ਉਹ ਅਸੀਂ ਕਰਦੇ ਹਾਂ। ਤੇ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਨ ਦੇ ਉੱਤੇ ਹੁਣ ਜੋ ਕੁਛ ਆਏਗਾ ਫਿਰ ਅਸੀਂ ਉੱਥੇ ਕਰਾਂਗੇ। ਸੋ ਸਾਰਿਆਂ ਨੂੰ ਮੈਂ ਅੱਜ ਬਾਬਾ ਲਖਮੀ ਚੰਦ ਦੇ ਜਨਮ ਦਿਨ ਵੱਲੋਂ ਸਾਰਿਆਂ ਨੂੰ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਇਹ ਪ੍ਰੋਗਰਾਮ ਆ ਜੀ ਜੋ ਮਨਾਇਆ ਗਿਆ ਜੀ ਬਾਬਾ ਲਖਮੀ ਚੰਦ ਜੀ ਦਾ ਦਿਹਾੜਾ ਜੀ, ਉਸ ਬਾਰੇ ਜੀ।
ਜਿਹੜਾ ਅੱਜ ਬਾਬਾ ਸ਼੍ਰੀ ਅਹ ਲਖਮੀ ਚੰਦ ਜੀ ਦਾ ਜਨਮ ਦਿਹਾੜਾ ਜਿਹੜਾ ਬਾਬਾ ਰਜਿੰਦਰ ਸਿੰਘ ਬੇਦੀ ਜੀ ਵੱਲੋਂ, ਸਾਡੇ ਬਹੁਤ ਹੀ ਜਿਹੜੇ ਸਤਿਕਾਰਯੋਗ ਬਾਬਾ ਰਜਿੰਦਰ ਸਿੰਘ ਬੇਦੀ ਜੀ ਤੇ ਉਹਨਾਂ ਦੇ ਧਰਮ ਪਤਨੀ।
ਜੀ ਕੌਰ ਵੱਲੋਂ ਮਨਾਇਆ ਗਿਆ, ਜਿਹੜਾ ਹਰ ਸਾਲ ਦੀ ਤਰ੍ਹਾਂ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਇਹਦੇ ਵਿੱਚ ਜਿਹੜਾ ਵੱਖ-ਵੱਖ ਜਿਹੜੇ ਸਾਡੇ ਸਕੂਲਾਂ ਦੇ ਵਿਦਿਆਰਥੀ ਆ, ਜਿਹਦੇ ਵਿੱਚ ਬੱਚਿਆਂ ਨੂੰ ਇਕਵੰਜਾ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਇਆ, ਇਕਵੰਜਾ ਹਜ਼ਾਰ ਰੁਪਇਆ ਦਿੱਤਾ ਗਿਆ। ਜਿਹੜੇ ਸਕੂਲ ਦਾ ਵਾਟਰ ਕੂਲਰ ਦਿੱਤਾ ਗਿਆ ਸਕੂਲ ਨੂੰ। ਇਸ ਤੋਂ ਇਲਾਵਾ ਕਲੱਬ ਵਾਲਿਆਂ ਨੂੰ ਜਾਂ ਜਿਹੜੇ ਵੀ ਲੋੜਵੰਦ ਇਹਨਾਂ ਕੋਲ ਆਉਂਦੇ ਆ, ਬਾਬਾ ਜੀ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਹੈਲਪ ਕਰਦੇ ਆ। ਹਰ ਮਤਲਬ ਵਜ਼ੀਫਾ ਦਿੱਤਾ ਜਾਂਦਾ, ਜਿੱਦਾਂ ਬੁਆਏ ਸਕੂਲ ਦੇ ਵਿੱਚ ਕਾਫੀ ਬੱਚਿਆਂ ਨੂੰ ਵਜ਼ੀਫਾ ਲਾਇਆ, ਜਿਹੜਾ ਹਰ ਸਾਲ ਮਤਲਬ ਸਾਲਾਨਾ ਜਿਹੜਾ ਵਜ਼ੀਫਾ ਦਿੰਦੇ ਆ। ਸਾਇੰਸ ਵਾਲੇ ਬੱਚਿਆਂ ਨੂੰ ਅਲੱਗ ਤਰ੍ਹਾਂ ਦਾ ਵਜ਼ੀਫਾ ਦਿੱਤਾ ਜਾਂਦਾ। ਜਿਹੜੇ ਬੱਚੇ ਸਾਇੰਸ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਵੱਖਰਾ ਵਜ਼ੀਫਾ ਦਿੱਤਾ ਜਾਂਦਾ। ਜਿਹੜੇ ਫਾਦਰਲੈਸ ਬੱਚੇ ਆ, ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ। ਤੇ ਮਤਲਬ ਬਾਬਾ ਜੀ ਜਿਹੜਾ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਤੇ ਇਹਨਾਂ ਨੇ ਅੱਜ ਜਿਹੜਾ ਜਨਮ- ਅਮ ਬਾਬਾ ਲਖਮੀ ਚੰਦ ਜੀ ਦਾ ਜਿਹੜਾ ਜਨਮ ਦਿਹਾੜਾ ਬਹੁਤ ਉਤਸ਼ਾਹ ਨਾਲ ਮਨਾਇਆ। ਕਾਫੀ ਸੰਗਤ ਆਈ ਹੋਈ ਸੀਗੀ ਤੇ ਅਸੀਂ ਬਾਬਾ ਜੀ ਦਾ ਜਿਹੜਾ ਬਹੁਤ ਧੰਨਵਾਦੀ ਹਾਂ।